ਬੀਤੇ ਸ਼ੁੱਕਰਵਾਰ ਦੀ ਦੇਰ ਰਾਤ ਹੁਸ਼ਿਆਰਪੁਰ ਦੇ ਅੱਡਾ ਮੰਡਿਆਲਾ ਦੇ ਵਿੱਚ ਇੱਕ ਭਿਆਨਕ ਹਾਦਸਾ ਵਾਪਰਦਾ ਹੈ ਕਿ ਐਲਪੀਜੀ ਗੈਸ ਕੈਂਟਰ ਦੇ ਵਿੱਚ ਬਲਾਸਟ ਹੋਣ ਤੋਂ ਬਾਅਦ ਇਹ ਬਹੁਤ ਸਾਰੇ ਲੋਕ ਆ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਤੇ ਹੁਣ ਤੱਕ ਦੀ ਜੇਕਰ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਸੱਤ ਵਿਅਕਤੀਆਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਹੁਣ ਵਿਅਕਤੀ ਜ਼ਖਮੀ ਨੇ, ਉਹਨਾਂ ਦੇ ਵਿੱਚੋਂ ਕਈਆਂ ਦਾ ਇਲਾਜ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਤੇ ਕਈਆਂ ਦਾ ਇਲਾਜ ਹੈ ਜਿਹੜਾ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ LIVASA ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ LIVASA ਹਸਪਤਾਲ ਦੇ ਡਾਕਟਰ ਮਨਵੀਰ ਮੌਜੂਦ ਨੇ। ਗੱਲਬਾਤ ਕਰਦੇ ਹਾਂ ਤੇ ਮੌਜੂਦਾ ਸਥਿਤੀ ਬਾਰੇ ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਤਾਜ਼ਾ ਇੱਕ ਅੰਕੜੇ ਆ ਜਿਹੜੇ LIVASA ਹਸਪਤਾਲ ਵੱਲੋਂ ਜਾਰੀ ਕੀਤੇ ਜਾਂਦੇ ਨੇ ਕਿ ਤੁਹਾਡੇ ਕੋਲ ਜਿਹੜੀ ਬਰਨਿੰਗ ਇੰਜਰੀਜ਼ ਆਈਆਂ ਸੀ, ਜਿਹੜੇ ਮਾਮਲੇ ਆਏ ਸੀਗੇ, ਤਾਂ ਕੀ ਹੁਣ ਤਾਜ਼ਾ ਇਹ ਜਾਣਕਾਰੀ ਹੈ? ਅੱਜ ਚਾਰ ਲੋਕਾਂ ਦੀ ਜਿਹੜੀ ਮੌਤ ਹੋਈ ਹੈ, ਕਿਵੇਂ ਹੋਈ ਹੈ, ਕੀ ਕੰਡੀਸ਼ਨ ਸੀ ਉਹਨਾਂ ਦੀ?
ਜੋ ਚਾਰ ਲੋਕਾਂ ਦੀ ਮੌਤ ਹੋਈ ਹੈ, ਐਕਚੁਅਲੀ ਇਹ ਪੇਸ਼ੈਂਟ ਕਾਫੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਰਿਸੀਵ ਕੀਤੇ ਗਏ ਸੀ। ਐਮਰਜੈਂਸੀ ਦੇ ਵਿੱਚ ਆਉਣ ਸਾਰ ਹੀ ਇਹਨਾਂ ਨੂੰ ਇੰਟੂਬੇਟ ਕਰਕੇ ਵੈਂਟੀਲੇਟਰ ਤੇ ਪਾਉਣਾ ਪਿਆ ਸੀ। ਬੀਪੀ ਇਹਨਾਂ ਦਾ ਸ਼ੁਰੂ ਤੋਂ ਹੀ ਲੋ ਚੱਲ ਰਿਹਾ ਸੀ, ਮਲਟੀ ਆਰਗਨ ਫੇਲੀਅਰ ਸੀ। ਸੋ ਆਉਣ ਸਾਰ ਹੀ ਕਾਫੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆਏ ਸਨ, ਕਿਉਂਕਿ ਬਰਨ ਦਾ ਜੋ ਪਰਸੈਂਟੇਜ ਹੈ ਮੋਰ ਦੈਨ 80% ਸੀ। ਸੋ ਜਦੋਂ ਇੰਨੀ ਜ਼ਿਆਦਾ ਪਰਸੈਂਟੇਜ ਹੋਵੇ ਤਾਂ ਪੇਸ਼ੈਂਟ ਕਾਫੀ ਕ੍ਰਿਟੀਕਲ ਹੁੰਦੇ ਹਨ, ਪਰ ਫਿਰ ਵੀ ਸਭ ਐਫਰਟ ਕਰਨ ਦੇ ਬਾਵਜੂਦ ਇਹ ਪੇਸ਼ੈਂਟ ਬਚ ਨਹੀਂ ਸਕੇ ਤੇ ਬੀਤੀ ਰਾਤ ਚਾਰ ਪੇਸ਼ੈਂਟ ਐਕਸਪਾਇਰ ਹੋਏ ਹਨ।
ਜੇਕਰ ਆਪਾਂ ਟੋਟਲ ਮਰੀਜ਼ਾਂ ਦੀ ਗੱਲ ਕਰੀਏ ਤਾਂ ਜਿਸ ਦਿਨ ਇਹ ਹਾਦਸਾ ਵਾਪਰਦਾ ਦਰਦਨਾਕ, ਤਾਂ ਕੁੱਲ ਕਿੰਨੇ ਮਰੀਜ਼ ਤੁਹਾਡੇ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਜੀ?
ਹੁਣ ਤੱਕ ਹਾਦਸੇ ਤੋਂ ਬਾਅਦ ਸਾਡੇ ਕੋਲ 14 ਪੇਸ਼ੈਂਟ ਪਹੁੰਚ ਚੁੱਕੇ ਹਨ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਦਾ ਬਰੋਡ ਡੈਡ ਹੀ ਰਿਸੀਵ ਕੀਤਾ ਗਿਆ ਸੀ ਐਮਰਜੈਂਸੀ ਦੇ ਵਿੱਚ। ਤੇ ਉਸ ਤੋਂ ਬਾਅਦ ਜੋ 13 ਪੇਸ਼ੈਂਟ ਇਸ ਤੋਂ ਇਲਾਵਾ ਆਪਾਂ ਰਿਸੀਵ ਕੀਤੇ ਸਨ, ਉਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਬੀਤੀ ਰਾਤ ਐਕਸਪਾਇਰ ਹੋਏ ਹਨ। ਇੱਕ ਛੋਟਾ ਬੱਚਾ ਸੀ 7 ਸਾਲ ਦਾ, ਜਿਹਨੂੰ ਕਿ ਪੀਜੀਆਈ ਰੈਫਰ ਕੀਤਾ ਗਿਆ ਹਨ। ਸੋ ਇਸ ਟਾਈਮ ਜੋ ਪੇਸ਼ੈਂਟ ਬਚੇ ਹਨ, ਉਹਨਾਂ ਦੇ ਵਿੱਚ ਅੱਠ ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹਨ, ਜਿਨ੍ਹਾਂ ਚੋਂ ਵੀ ਤਿੰਨ ਪੇਸ਼ੈਂਟ ਥੋੜ੍ਹੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਨ, ਬਾਕੀ ਪੰਜ ਪੇਸ਼ੈਂਟ ਜੋ ਹਨ ਉਹ ਕੰਪੈਰੀਟਿਵਲੀ ਸਟੇਬਲ ਹਨ।
ਜਿਹੜੇ ਬੱਚੇ ਦੀ ਤੁਸੀਂ 7 ਸਾਲ ਬੱਚੇ ਦੀ ਗੱਲ ਕੀਤੀ ਹੈ, ਜਿਸ ਨੂੰ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ, ਜੇਕਰ ਆਪਾਂ ਉਸ ਦੀ ਪਰਸੈਂਟੇਜ ਦੀ ਗੱਲ ਕਰੀਏ, ਕਿੰਨੇ ਕੁ ਪਰਸੈਂਟ ਜਿਹੜੀ ਉਹ ਬਰਨ ਇੰਜਰੀ ਹੈ ਉਸ ਤੇ?
ਦੇਖੋ, ਬੱਚੇ ਦੀ ਵੀ ਪਰਸੈਂਟੇਜ ਬਰਨ ਤਾਂ 60 70 ਦੇ ਆਸ-ਪਾਸ ਤਾਂ ਸੀ, ਪਰ ਜੋ ਮੇਜਰ ਹੈ ਉਹਦੇ ਫੇਸ, ਨੈਕ ਤੇ ਵੀ ਬਰਨ ਕਾਫੀ ਸੀ, ਜਿਸ ਕਾਰਨ ਰੈਫਰ ਕਰਨ ਤੋਂ ਪਹਿਲਾਂ ਸਾਨੂੰ ਬੱਚੇ ਨੂੰ ਇੰਟੂਬੇਟ ਵੀ ਕਰਨਾ ਪਿਆ।
ਡਾਕਟਰ ਸਾਹਿਬ, ਜਿੰਨੇ ਕੁ ਹੁਣ ਤੁਹਾਡੇ ਕੋਲ ਅੱਠ ਮਰੀਜ਼ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਹਾਲਤ ਕਾਫੀ ਨਾਜ਼ੁਕ ਹੈ ਅਜੇ ਵੀ, ਤੇ ਜਿਹੜੇ ਬਾਕੀ ਪੰਜ ਰਹਿੰਦੇ ਨੇ, ਜੇਕਰ ਉਹ ਠੀਕ ਹੋ ਜਾਂਦੇ ਨੇ, ਚਲੋ ਪਰਮਾਤਮਾ ਕਰੇ ਉਹ ਠੀਕ ਹੋਣ, ਤੰਦਰੁਸਤ ਹੋਣ, ਆਪਣੇ ਘਰਾਂ ਦੇ ਵਿੱਚ ਪਹੁੰਚਣ ਤੇ ਇਨ ਫਿਊਚਰ ਆਪਣੀ ਜ਼ਿੰਦਗੀ ਨੂੰ ਸਹੀ ਤਰ੍ਹਾਂ ਦੇ ਨਾਲ ਉਹ ਬਤੀਤ ਕਰ ਸਕਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਵੇਗੀ ਇਸ ਤਰ੍ਹਾਂ ਫਿਰ?
ਦੇਖੋ, ਇਹ ਜੋ ਕੁਝ ਸਮਾਂ ਹੈ ਉਸ ਤਾਂ ਉਹਨਾਂ ਲਈ ਹਜੇ ਵੀ ਕਹਿ ਲਓ ਕਿ ਖਤਰੇ ਤੋਂ ਬਾਹਰ ਨਹੀਂ ਹੈ, ਕਿਉਂਕਿ ਚਮੜੀ ਆਪਣੇ ਸਰੀਰ ਦਾ ਇੱਕ ਮੇਜਰ ਔਰਗਨ ਹੈ ਜੋ ਸਾਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ। ਸੋ ਹਜੇ ਵੀ ਉਹਨਾਂ ਨੂੰ ਕੁਝ ਦਿਨ ਤੱਕ ਇਨਫੈਕਸ਼ਨ ਹੋਣ ਦਾ ਰਿਸਕ ਹੈ। ਬਾਕੀ ਪ੍ਰੋਪਰ ਰਿਕਵਰੀ ਨੂੰ ਤਾਂ ਬਹੁਤ ਲੰਬਾ ਸਮਾਂ ਲੱਗ ਜਾਏਗਾ ਉਹਨਾਂ ਦੇ। ਬਾਕੀ ਜੋ ਮੈਂਟਲ ਟਰੋਮਾ ਹੈ, ਉਹਦੇ ਲਈ ਵੀ ਉਹਨਾਂ ਨੂੰ ਪ੍ਰੋਪਰ ਕਾਉਂਸਲਿੰਗ ਦੀ ਜ਼ਰੂਰਤ ਪਏਗੀ ਬਾਅਦ ਵਿੱਚ।
ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਨਾਲ LIVASA ਹਸਪਤਾਲ ਦੇ ਡਾਕਟਰ ਮਨਵੀਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੁੱਲ 14 ਮਰੀਜ਼ ਆਉਂਦੇ ਨੇ, ਇੱਕ ਬਰੋਡ ਡੈਡ ਆਉਂਦਾ ਹੈ ਤੇ ਬੀਤੀ ਦੇਰ ਰਾਤ LIVASA ਹਸਪਤਾਲ ਦੇ ਵਿੱਚ ਇਲਾਜ ਅਧੀਨ 4 ਮਰੀਜ਼ਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਤੇ ਡਾਕਟਰ ਮਨਵੀਰ ਵੱਲੋਂ ਜੋ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ ਕਿ ਇੱਕ 7 ਸਾਲਾ ਬੱਚਾ ਹੈ, ਜਿਸ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ, ਤਾਂ ਉਸ ਨੂੰ ਆਉਂਦਿਆਂ ਸਾਰੀ ਜਿਹੜਾ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ ਹੈ। ਸੋ ਹੁਣ ਵੇਖਣਾ ਹੋਵੇਗਾ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਹੁਣ ਮਾਮਲਾ ਤਾਂ ਬੇਸ਼ੱਕ ਇੱਕ ਦਰਜ ਕਰ ਦਿੱਤਾ ਗਿਆ ਹੈ ਤੇ ਲੋਕਾਂ ਵੱਲੋਂ ਬੀਤੇ ਕੱਲ ਜਿਹੜਾ ਉਹ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾ ਕੀ ਰੁਖ ਅਖਤਿਆਰ ਕਰਦੀ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।